ਵੇਖਿਓ, ਆਪਣੇ ਜੀਵਨ ਵਿੱਚ ਸਾਨੂੰ ਆਪਣੇ ਸਰੀਰ ਬਾਰੇ ਵੀ ਉਦੋਂ ਹੀ ਉਸ ਅੰਗ ਬਾਰੇ ਜਾਂ ਸਰੀਰ ਦੇ ਉਸ ਪਾਰਟ ਬਾਰੇ ਪਤਾ ਲੱਗਦਾ ਜਦੋਂ ਉਹਦੇ 'ਚ ਕੋਈ ਦੁੱਖ ਆਉਂਦਾ ਹੈ, ਕੋਈ ਦਰਦ ਹੁੰਦੀ ਹੈ, ਕੋਈ ਤਕਲੀਫ ਹੁੰਦੀ ਹੈ। ਓਨਾ ਚਿਰ ਤੇ ਸਾਨੂੰ ਉਹਦੇ ਬਾਰੇ ਵੀ ਗਿਆਨ ਹੀ ਨਹੀਂ ਹੁੰਦਾ, ਪਤਾ ਹੀ ਨਹੀਂ ਹੁੰਦਾ। ਮੰਨ ਲਓ ਸਾਡੇ ਲੱਤਾਂ 'ਚ ਦਰਦ ਹੋਣ ਲੱਗ ਗਈ ਆ, ਪੈਰ ਵਿੱਚ ਮੋਚ ਆ ਗਈ ਆ, ਸਾਡੇ ਪੈਰ ਤੇ ਕੋਈ ਛੋਟੀ ਮੋਟੀ ਸੱਟ ਲੱਗ ਗਈ, ਸਾਡੇ ਕੋਲ ਤੁਰਿਆ ਨਹੀਂ ਜਾਂਦਾ, ਤੇ ਸਾਨੂੰ ਅੱਜ ਪਤਾ ਲੱਗੇਗਾ ਵੀ ਪੈਰ ਦੀ ਕੀ ਵੈਲਿਊ ਹੈ ਜਾਂ ਪ੍ਰਮਾਤਮਾ ਨੇ ਜੋ ਸਾਨੂੰ ਪੈਰ ਦਿੱਤੇ ਨੇ ਇਹਨਾਂ ਦਾ ਕੀ ਮੁੱਲ ਹੈ। ਪੂਰੀ ਦੁਨੀਆ ਦਾ ਧਨ ਦੇ ਕੇ ਵੀ ਨਾ ਆ ਜਿਹੜਾ ਸਾਨੂੰ ਸਰੀਰ ਦਿੱਤਾ ਨਾ ਪ੍ਰਮਾਤਮਾ ਨੇ, ਜਾਂ ਜਿਹੜੀ ਤੰਦਰੁਸਤੀ ਦਿੱਤੀ ਹੈ, ਜਾਂ ਜਿਹੜੇ ਸਰੀਰ ਦੇ ਨੈਚੁਰਲੀ ਅੰਗ ਸਾਨੂੰ ਮਿਲੇ ਨੇ, ਇਹ ਤੁਸੀਂ ਖਰੀਦ ਨਹੀਂ ਸਕਦੇ। ਪੂਰੇ ਜੀਵਨ ਦੀ ਕਮਾਈ ਤੁਸੀਂ ਦੇ ਦਿਓ, ਇਹਨਾਂ ਨੂੰ ਮੁੱਲ ਨਹੀਂ ਲੈ ਸਕਦੇ। ਜਿਹੜੀਆਂ ਰੱਬ ਦੀਆਂ ਦਾਤਾਂ ਨੇ ਨਾ, ਇਹਨਾਂ ਦਾ ਕੋਈ ਮੁੱਲ ਨਹੀਂ। ਤੇ ਵੇਖਿਓ, ਆਪਣੇ ਜੀਵਨ ਵਿੱਚ ਸਾਨੂੰ ਆਪਣੇ ਸਰੀਰ ਬਾਰੇ ਵੀ ਉਦੋਂ ਹੀ ਉਸ ਅੰਗ ਬਾਰੇ ਜਾਂ ਸਰੀਰ ਦੇ ਉਸ ਪਾਰਟ ਬਾਰੇ ਪਤਾ ਲੱਗਦਾ ਜਦੋਂ ਉਹਦੇ 'ਚ ਕੋਈ ਦੁੱਖ ਆਉਂਦਾ ਹੈ, ਕੋਈ ਦਰਦ ਹੁੰਦੀ ਹੈ, ਕੋਈ ਤਕਲੀਫ ਹੁੰਦੀ ਹੈ। ਓਨਾ ਚਿਰ ਤੇ ਸਾਨੂੰ ਉਹਦੇ ਬਾਰੇ ਵੀ ਗਿਆਨ ਹੀ ਨਹੀਂ ਹੁੰਦਾ, ਪਤਾ ਹੀ ਨਹੀਂ ਹੁੰਦਾ। ਮੰਨ ਲਓ ਸਾਡੇ ਲੱਤਾਂ 'ਚ ਦਰਦ ਹੋਣ ਲੱਗ ਗਈ ਆ, ਪੈਰ ਵਿੱਚ ਮੋਚ ਆ ਗਈ ਆ, ਸਾਡੇ ਪੈਰ ਤੇ ਕੋਈ ਛੋਟੀ ਮੋਟੀ ਸੱਟ ਲੱਗ ਗਈ, ਸਾਡੇ ਕੋਲ ਤੁਰਿਆ ਨਹੀਂ ਜਾਂਦਾ, ਤੇ ਸਾਨੂੰ ਅੱਜ ਪਤਾ ਲੱਗੇਗਾ ਵੀ ਪੈਰ ਦੀ ਕੀ ਵੈਲਿਊ ਹੈ ਜਾਂ ਪ੍ਰਮਾਤਮਾ ਨੇ ਜੋ ਸਾਨੂੰ ਪੈਰ ਦਿੱਤੇ ਨੇ ਇਹਨਾਂ ਦਾ ਕੀ ਮੁੱਲ ਹੈ। ਪੂਰੀ ਦੁਨੀਆ ਦਾ ਧਨ ਦੇ ਕੇ ਵੀ ਨਾ ਆ ਜਿਹੜਾ ਸਾਨੂੰ ਸਰੀਰ ਦਿੱਤਾ ਨਾ ਪ੍ਰਮਾਤਮਾ ਨੇ, ਜਾਂ ਜਿਹੜੀ ਤੰਦਰੁਸਤੀ ਦਿੱਤੀ ਹੈ, ਜਾਂ ਜਿਹੜੇ ਸਰੀਰ ਦੇ ਨੈਚੁਰਲੀ ਅੰਗ ਸਾਨੂੰ ਮਿਲੇ ਨੇ, ਇਹ ਤੁਸੀਂ ਖਰੀਦ ਨਹੀਂ ਸਕਦੇ। ਪੂਰੇ ਜੀਵਨ ਦੀ ਕਮਾਈ ਤੁਸੀਂ ਦੇ ਦਿਓ, ਇਹਨਾਂ ਨੂੰ ਮੁੱਲ ਨਹੀਂ ਲੈ ਸਕਦੇ। ਜਿਹੜੀਆਂ ਰੱਬ ਦੀਆਂ ਦਾਤਾਂ ਨੇ ਨਾ, ਇਹਨਾਂ ਦਾ ਕੋਈ ਮੁੱਲ ਨਹੀਂ।